ਜੈ ਪੀਰਾਂ ਦੀ। Punjab Hub News ਦੇਖ ਰਹੇ ਸਮੂਹ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਅੱਜ ਬਟਾਲਾ ਵਿਖੇ ਮੱਲ੍ਹੀ ਮਾਰਕੀਟ ਵਿੱਚ ਦਰਬਾਰ ਬਾਬਾ ਲੱਖ ਦਾਤਾ ਪੀਰ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸ਼੍ਰੋਮਣੀ ਅਕਾਲੀ ਦਲ ਦੇ ਬਟਾਲਾ ਤੋਂ ਹਲਕਾ ਇੰਚਾਰਜ ਨਰੇਸ਼ ਮਹਾਜਨ ਜੀ ਨੇ ਮੇਲੇ ਦੀ ਸ਼ੁਰੂਆਤ ਰਿਬਨ ਕੱਟ ਕੇ ਕੀਤੀ। ਇਸ ਮੌਕੇ ਗੁਰਪ੍ਰਤਾਪ ਸਿੰਘ ਪੰਨੂ, ਸ਼ਮੀ ਪ੍ਰਧਾਨ, ਓਪੀ ਕਾਲੋ ਨੇ ਆਈ ਹੋਈ ਸੰਗਤ ਦਾ ਦਿਲ ਖੋਲ ਕੇ ਸਵਾਗਤ ਕੀਤਾ। ਆਓ ਤੁਹਾਨੂੰ ਦਿਖਾਵਾਂਗੇ ਅੱਜ ਦੇ ਇਸ ਪ੍ਰੋਗਰਾਮ ਦੀਆਂ ਕੁਝ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub News।
ਉਹ ਸਾਰੇ ਮਹਾਂਪਾਰੇ ਅਲੀ ਅਲੀ ਕਰਦੇ, ਮੁਸ਼ਕਿਲ ਹੱਲ ਮੁਸ਼ਕਿਲ ਹੱਲ ਹੋਵੇ, ਕਿਸਮਤ ਵੱਲ ਹੋਵੇ। ਉਹ ਜਦੋਂ ਗਮਾਂ ਵਾਲੇ ਅਲੀ ਅਲੀ ਕਰਦੇ, ਕੋਈ ਰੰਗ ਸਾਵਾ, ਕੋਈ ਰੰਗ ਪੀਲਾ, ਉਹ ਕੋਈ ਲਾਲ ਗੁਲਾਬੀ ਕਰਦਾ। ਉਹ ਬੁੱਲ੍ਹੇ ਸ਼ਾਹ ਰੰਗ ਮੁਰਸ਼ਦ ਵਾਲਾ, ਇਹ ਕਿਸੇ ਕਿਸੇ ਨੂੰ ਚੜ੍ਹਦਾ ਏ। ਜਿਨੇ ਜਿਨੇ ਅਲੀ ਦੀ ਗੁਲਾਮੀ ਕਰ ਲਈ,
ਜਿਨੇ ਜਿਨੇ ਅਲੀ ਦੀ ਗੁਲਾਮੀ ਕਰ ਲਈ,
ਉਹ ਜਿਨੇ ਜਿਨੇ ਅਲੀ ਦੀ ਗੁਲਾਮੀ ਕਰ ਲਈ,
ਜਿਨੇ ਜਿਨੇ ਅਲੀ ਦੀ ਗੁਲਾਮੀ ਕਰ ਲਈ,
ਕਸਮ ਖੁਦਾ ਦੀ ਉਹਨੂੰ ਖੋਟ ਪਈ।
ਜਿਨੇ ਅਲੀ ਦੀ ਗੁਲਾਮੀ ਕਰ ਲਈ, ਕਸਮ ਖੁਦਾ ਦੀ ਉਹਨੂੰ ਖੋਟ
ਪਈ। ਮੁਸ਼ਕਿਲਾਂ ਦੇ ਵਿੱਚ ਮੇਰੇ ਮੌਲਾ ਅਲੀ ਦੇ ਜਦੋਂ ਨਾਅਰੇ ਵੱਜਦੇ, ਨਾਅਰੇ ਵੱਜਦੇ ਸਾਨੂੰ ਪਿਆਰੇ ਲੱਗਦੇ, ਨਾਅਰੇ ਵੱਜਦੇ ਸਾਨੂੰ ਪਿਆਰੇ ਵੱਜਦੇ। ਮੁਸ਼ਕਿਲਾਂ ਦੇ ਵਿੱਚ ਮੇਰੇ ਮੌਲਾ ਅਲੀ ਦੇ ਜਦੋਂ ਨਾਅਰੇ ਵੱਜਦੇ, ਨਾਅਰੇ ਵੱਜਦੇ ਸਾਨੂੰ ਪਿਆਰੇ ਲੱਗਦੇ। ਰਾਹੇ ਖੁਦਾ ਨੂੰ ਦੱਸਦੇ ਰਹੇ, ਰਾਹੇ ਖੁਦਾ ਨੂੰ ਭਰੀ ਸਿਫਤਾਂ ਚ ਭਰਿਆ ਏ ਸਾਰਾ ਕੁਰਾਨ, ਭਰੀ ਸਿਫਤਾਂ ਚ ਭਰਿਆ ਏ ਸਾਰਾ ਕੁਰਾਨ, ਜਿਹਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ।
ਦੱਸਦੇ ਰਹੇ। ਵਾਲੇ ਮੁਹੰਮਦ ਦੇ ਸਦਕੇ ਮੈਂ ਜਾਵਾਂ, ਜਿਹਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ। ਵਾਲੇ ਮੁਹੰਮਦ ਦੇ ਸਦਕੇ ਮੈਂ ਜਾਵਾਂ, ਜਿਹਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ।
ਵਾਲੇ ਮੁਹੰਮਦ ਦੇ ਸਦਕੇ ਮੈਂ ਜਾਵਾਂ,
ਜਿਹਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ।
ਉਹ ਜਿਹਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ।
ਉਹ
ਆ ਗਏ ਗਰੀਬਾਂ ਦੀ ਬਾਂਹ ਫੜਨੀ। ਔਰ
ਹਰ ਸਾਲ ਦੀ ਤਰ੍ਹਾਂ
ਆਪਾਂ ਰਿਕਵੈਸਟ ਕੀਤੀ ਸੀ।
ਮੱਲ੍ਹੀ ਮਾਰਕੀਟ ਦੇ ਅੰਦਰ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾਂਦਾ ਔਰ ਠੀਕ ਹੈ, ਕੁਛ ਸ਼ਖਸੀਅਤਾਂ ਅੱਗੇ ਲੱਗ ਕੇ ਕੰਮ ਕਰਦੀਆਂ, ਜਿਹਦੇ ਨਾਲ ਸਾਰੇ ਇਲਾਕੇ ਦੇ ਅੰਦਰ ਇੱਕ ਯਾਦਗਾਰ ਜਿਹੜੀ ਜੁੜੀ ਹੈ। ਮੱਲ੍ਹੀ ਪਰਿਵਾਰ ਦੀ ਜਗ੍ਹਾ ਦੇ ਅੰਦਰ ਜਿਹੜੀ ਚੀਜ਼ ਬਾਬਾ ਜੀ ਦੀ ਬਣੀ ਦੀ ਹੈ, ਉਹਦੀ ਯਾਦ ਵਿੱਚ ਸੁਸ਼ੀਲ ਕੁਮਾਰ ਸ਼ਰਮਾ, ਜਿਹਨੂੰ ਸ਼ਮੀ ਕਹਿੰਦੇ ਆ ਭਲਵਾਨ, ਉਪਕਾਰ ਸਿੰਘ ਓਪੀ, ਗੁਰਪ੍ਰਤਾਪ ਸਿੰਘ, ਸੁਖਜਿੰਦਰ ਸਿੰਘ ਔਰ ਸਾਰੇ ਮੱਲ੍ਹੀ ਮਾਰਕੀਟ ਦੇ ਪ੍ਰਬੰਧਕ ਜਿੰਨੇ ਵੀ ਇਸ ਸੁਸਾਇਟੀ ਨਾਲ ਜੁੜੇ ਨੇ, ਮੈਂ ਤਾਂ ਸਮਝਦਾ ਵੀ ਪਰਮਾਤਮਾ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਇਹ ਹਰ ਸਾਲ ਮੇਲਾ ਮਨਾਉਂਦੇ ਰਹਿਣ ਮੱਲ੍ਹੀ ਮਾਰਕੀਟ ਦੇ ਅੰਦਰ ਤੇ ਅਸੀਂ ਇਹਨਾਂ ਦੀ ਯਾਦ ਦੇ ਨਾਲ ਆ ਕੇ ਸ਼ਾਮਲ ਹੋ ਕੇ ਇਸ ਖੁਸ਼ੀ ਦੇ ਮੌਕੇ ਤੇ ਅਸੀਂ ਵਧਾਈ ਆਪਣੇ ਵੱਲੋਂ, ਮੈਂ ਆਪਣੇ ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਵੱਲੋਂ ਇਹ ਸਾਰੀ ਟੀਮ ਨੂੰ, ਕਿਉਂਕਿ ਸੁਸ਼ੀਲ ਸ਼ਰਮਾ ਦੇ ਮੋਢਿਆਂ ਤੇ ਪਾਰਟੀ ਨੇ ਹੁਣ ਜ਼ਿੰਮੇਵਾਰੀ ਵੀ ਰੱਖੀ ਹੈ, ਸਰਕਲ ਪ੍ਰਧਾਨ ਸ਼ਹਿਰੀ ਬਣਾਇਆ ਔਰ ਉਪਕਾਰ ਸਿੰਘ ਓਪੀ ਅੱਗੇ ਹੀ ਸ਼ੁਰੂ ਤੋਂ ਮੇਰਾ ਬੱਚੇ ਸਮਾਨ ਹੈ ਤੇ ਮੇਰਾ ਸਾਰਾ ਜਿਹੜਾ ਮੀਡੀਆ ਦਾ ਕੰਮ ਵੀ ਉਹ ਦੇਖਦਾ ਹੈ। ਔਰ ਮੈਂ ਸਮਝਦਾ ਵੀ ਇਹ ਮੱਲ੍ਹੀ ਮਾਰਕੀਟ ਕੋਈ ਮੇਰੇ ਵਾਸਤੇ ਜਾਂ ਮੱਲ੍ਹੀ ਇਹ ਨਗਰ ਜਿਹੜਾ ਸਾਰਾ ਮੇਰੇ ਵਾਸਤੇ ਬਹੁਤ ਪੁਰਾਣਾ, ਮੈਂ ਬਾਨਵੇਂ ਤੋਂ ਇਸ ਇਲਾਕੇ 'ਚ ਵਿਚਰਨ ਡਿਆ। ਅੱਜ ਇਸ ਇਲਾਕੇ ਨੂੰ ਬਣਾਉਣ ਦੇ ਵਿੱਚ ਸਾਡਾ ਬੜਾ ਵੱਡਾ ਹੱਥ ਆ ਔਰ ਜਿੱਡਾ ਵੱਡਾ ਸਾਡਾ ਹੱਥ ਹੈ ਇਸ ਮਾਰਕੀਟ, ਉਸ ਵੇਲੇ ਇਸ ਇਲਾਕੇ ਦੇ ਅੰਦਰ ਸੀਵਰ ਨਹੀਂ, ਪਾਣੀ ਨਹੀਂ ਸੀ ਔਰ ਸੜਕਾਂ ਨਹੀਂ ਸੀ ਔਰ ਸਾਰਾ ਜਾਲ ਜਿਹੜਾ ਉਸ ਵੇਲੇ ਇੱਥੋਂ ਦਾ ਅਗਰ ਵਸਾਇਆ ਗਿਆ ਤਾਂ ਮੈਂ ਸਮਝਦਾ ਵੀ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬੜੀ ਵੱਡੀ ਦੇਣ ਰਹੀ ਹੈ ਇਸ ਨਗਰ ਨੂੰ ਵਸਾਉਣ। ਤੇ ਮੈਂ ਇਸ ਮੇਲੇ ਦੀ ਯਾਦ ਦੇ ਵਿੱਚ ਸਾਰੀ ਮਾਰਕੀਟ ਦੇ ਪ੍ਰਬੰਧਕ ਕਮੇਟੀ, ਸਾਰੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਮੇਲਾ ਹਰ ਸਾਲ ਕਰਾਉਂਦੇ ਨੇ। ਇਸ ਵਾਰੀ ਫਿਰ ਇਹਨਾਂ ਨੇ ਬੁਲਾਇਆ ਔਰ ਮੇਰੇ ਨਾਲ ਸਰਦਾਰ ਬਲਵਿੰਦਰ ਸਿੰਘ ਜੀ ਚੱਠਾ, ਸੁਖਦੇਵ ਮਹਾਰਾਜ ਮਹਾਜਨ, ਸ਼ਾਹਪਾਲ ਸਿੰਘ ਜੀ ਜੋਤ ਦੇ ਪ੍ਰਧਾਨ ਅਕਾਲੀ ਦਲ ਦੇ, ਬਲਵਿੰਦਰ ਸਿੰਘ ਜੀ ਪੰਜਾਬ ਦੇ ਪੀਏਸੀ ਦੇ ਮੈਂਬਰ ਨੇ ਔਰ ਬਲਵਿੰਦਰ ਸਿੰਘ ਲਾਡੀ ਸਾਡਾ ਪੰਜਾਬ ਦਾ ਇਹਦਾ ਸਰਕਲ ਪ੍ਰਧਾਨ ਜਿਹੜਾ ਸਿਵਲ ਲਾਈਨ ਦਾ ਸਰਕਲ ਦਾ, ਪ੍ਰਦੀਪ ਸ਼ਰਮਾ ਸਾਡਾ ਜਿਹੜਾ ਸੈਕਟਰੀ ਹੈ ਪੰਜਾਬ ਦਾ ਔਰ ਉਹਦੇ ਨਾਲ ਸਾਡੇ ਉਪਕਾਰ ਸਿੰਘ ਓਪੀ ਔਰ ਆਸ਼ੂ ਸਾਡਾ ਵੀਰ ਛੋਟਾ ਔਰ ਸੁਖਜਿੰਦਰ ਸਿੰਘ ਸੁੱਖਾ ਸਾਡਾ ਇੱਥੋਂ ਦਾ ਹੋਣਹਾਰ ਵੀਰ ਹੈ ਔਰ ਸ਼ੁਰੂ ਤੋਂ ਸਾਡੇ ਨਾਲ ਬੜਾ ਪਿਆਰ ਕਰਦਾ ਔਰ ਦਿਖਾਉਂਦਾ। ਬਾਕੀ ਵੀ ਸਾਰੇ ਸਾਥੀ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਿਆ, ਉਹਨਾਂ ਤੋਂ ਵੀ ਖਿਮਾ ਚਾਹੁੰਦਾ, ਰਾਜ ਕੁਮਾਰ ਜੀ ਹੋਏ ਔਰ ਬਾਕੀ ਸਾਰੇ ਲੋਕ, ਇਹ ਭੈਣ ਭਰਾ ਸਾਰੇ ਜਿਹੜੇ ਆਏ ਆ, ਇੰਨੀ ਗਰਮੀ ਦੇ ਵਿੱਚ, ਇੰਨੀ ਧੁੱਪ ਦੇ ਵਿੱਚ ਆ ਕੇ ਬੈਠ ਕੇ ਇਸ ਮੇਲੇ ਦੀਆਂ ਮਿੱਠੀਆਂ ਯਾਦਾਂ ਨਾਲ ਜੁੜ ਕੇ ਆਸ਼ੀਰਵਾਦ ਪ੍ਰਾਪਤ ਕਰਨ ਆਏ ਨੇ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਖੁਸ਼ੀਆਂ ਦੇਵੇ ਔਰ ਜੋ ਮੁਰਾਦ ਹੈ ਇਹਨਾਂ ਦੀ ਪੂਰੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਸਾਨੂੰ ਥੋੜ੍ਹੀਆਂ ਪਰੇਸ਼ਾਨੀਆਂ ਮਿਲਦੀਆਂ ਰਹੀਆਂ। ਪਹਿਲਾਂ ਪਤਾ ਨਹੀਂ ਸੀ, ਅਸੀਂ ਇੱਦਾਂ ਬਸ ਕਦੀ ਕਦੀ ਕਿਤੇ ਜਾਣਾ ਪੁੱਛਣਾ, ਉਹਨਾਂ ਤਾਂ ਸਾਨੂੰ ਇਹੋ ਹੀ ਆਖਣਾ ਵੀ ਤੁਹਾਡੀ ਬੰਬੀ ਤੇ ਜਗ੍ਹਾ ਆ। ਤੇ ਬਸ ਹੌਲੀ ਹੌਲੀ ਫਿਰ ਅਸੀਂ ਚਿਰਾਗ ਬਾਲਣ ਲੱਗ ਪਏ ਵੀ ਉਦੋਂ ਮੇਰਾ ਹਸਬੈਂਡ ਜ਼ਿਆਦਾ ਹੋ ਗਏ ਸੀ ਤੇ ਫਿਰ ਉਹ ਮਸਾਂ ਹੀ ਬਚੇ ਨੇ, ਤੇ ਉਹਨਾਂ ਨੇ ਇਹ ਵੀ ਉਦੋਂ ਤੋਂ ਤੁਰ ਕੇ ਅਸੀਂ ਇਹਨੂੰ ਮੰਨਣ ਲੱਗ ਪਏ ਸੀ।
ਪਹਿਲਾਂ ਤਾਂ ਜੈ ਮਾਤਾ ਦੀ। ਪਹਿਲਾਂ ਤਾਂ ਮੈਂ ਤੈਨੂੰ ਭਾਈ, ਤੁਹਾਡੀ ਸਾਰੀ ਟੀਮ ਦਾ, ਅਖਿਲ ਵੀਰ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਜੋ ਸਪੈਸ਼ਲ ਇੱਥੇ ਪਹੁੰਚੇ ਹੋ। ਇਹ ਲੱਖ ਦਾਤੇ ਦਾ ਦਰਬਾਰ ਹੈ ਜੀ, ਇਹ ਬੜਾ ਹੀ ਬਹੁਤ ਹੀ ਪੁਰਾਣਾ ਤੇ ਪੂਜਣਯੋਗ ਹੈ। ਅਸੀਂ ਬਚਪਨ ਤੋਂ ਹੀ ਇੱਥੇ ਭੰਡਾਰੇ ਤੇ ਜੱਗ ਕਰਦੇ ਰਹਿੰਦੇ ਹਾਂ। ਸਾਡੀ ਤਾਈ ਜੀ ਮੱਲੀ ਜੀ, ਇਹਨਾਂ ਦੀ ਜਗ੍ਹਾ ਸੀ ਤੇ ਇੱਥੋਂ ਸਭ ਨੂੰ ਮੰਗਿਆ ਮੁਰਾਦਾਂ ਪੂਰੀਆਂ ਹੋਈਆਂ ਜੀ। ਸਾਨੂੰ ਤੇ ਖੁਦ ਇੱਥੋਂ ਬਹੁਤ ਕੁਝ ਮਿਲਿਆ ਵਾ। ਇਸ ਲਈ ਹਰ ਸਾਲ ਦੇ ਸਾਲ ਅਸੀਂ ਇੱਥੇ ਮੇਲਨ ਮਨਾਉਂਦੇ ਮੇਲਾ ਮਨਾਉਂਦੇ ਹਾਂ, ਤਾਂ ਜੋ ਕਿ ਮੇਲੇ ਦੇ ਨਾਲ ਨਾਲ ਅਸੀਂ ਖੇਲ ਸ਼ੁਰੂ ਕੀਤੇ ਆ, ਤਾਂ ਜੋ ਕਿ ਸਾਡੇ ਮੁਹੱਲੇ ਦੇ ਬੱਚੇ ਵੇਖਣ, ਖੇਲਾਂ ਤੇ ਪ੍ਰਭਾਵਿਤ ਹੋਣ ਤੇ ਤਾਂ ਨਸ਼ੇ ਦਾ ਕੋਹੜ ਤੋਂ ਨਿਕਲ ਕੇ ਤੇ ਚੰਗੇ ਹੋਣ। ਸਾਡੇ ਵੀਰ ਰਕੇਸ਼ ਕੁਮਾਰ ਜੀ, ਉਹਨਾਂ ਦੀ ਡੈਥ ਹੋ ਗਈ, ਇਸ ਕਰਕੇ ਅਸੀਂ ਕਬੱਡੀ ਨਹੀਂ ਕਰਾ ਸਕੇ। ਘੋਲ ਜ਼ਰੂਰ ਕਰਾ ਰਹੇ ਹਾਂ ਦੋ ਚਾਰ। ਤੇ ਵੈਸੇ ਤਾਂ ਸਾਡਾ ਦਿਲ ਹੈ ਕਿ ਬਹੁਤ ਉੱਚੇ ਪੱਧਰ ਤੇ ਅਸੀਂ ਖੇਡਾਂ ਕਰਾਈਏ ਇੱਥੇ। ਤੇ ਬਾਕੀ ਇਹ ਉਹ ਜਗ੍ਹਾ ਵਾ, ਇੱਥੋਂ ਜਿਹੇ ਨੂੰ ਜੋ ਕੁਝ ਵੀ ਮੰਗਿਆ, ਕਿਸੇ ਨੇ ਬੱਚੇ ਮੰਗੇ, ਕਿਸੇ ਨੇ ਔਲਾਦ ਮੰਗੀ, ਕਿਸੇ ਨੇ ਨਾਮ ਮੰਗਿਆ, ਕਿਸੇ ਨੇ ਕਾਰੋਬਾਰ ਮੰਗਿਆ, ਤੇ ਸਭ ਨੂੰ ਮਿਲਿਆ ਜੀ।